ਨਿਕੋਲੈਸ ਫੋਕੇ ਰਾਜਾ ਲੂਇਸ ਚੌਦ੍ਹਵੇਂ ਦੇ ਟਾਈਮ ਦੇ ਉੱਤੇ ਫਰਾਂਸ ਦਾ ਅਸਿਸਟੈਂਟ ਵਿੱਤ ਮੰਤਰੀ ਸੀ। ਉਹਨੂੰ ਬਹੁਤ ਲਾਵਿਸ਼, ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਕਰਨ ਦਾ ਬਹੁਤ ਸ਼ੌਕ ਸੀ। ਇਸੇ ਕਰਕੇ ਉਹ ਰਾਜੇ ਦੇ ਬਹੁਤ ਕਰੀਬ ਸੀ। ਰਾਜਾ ਉਹਨੂੰ ਬਹੁਤ ਪਸੰਦ ਕਰਦਾ ਸੀ। ਰਾਜੇ ਦੇ ਵੀ ਇਹੀ ਸ਼ੌਕ ਸੀ, ਵੱਡੀਆਂ ਪਾਰਟੀਆਂ ਕਰਨਾ, ਵੱਡੇ ਲੋਕਾਂ ਨੂੰ ਮਿਲਣਾ, ਆਪਣੇ ਆਪ ਨੂੰ ਉੱਚਾ ਦਿਖਾਉਣਾ। ਸਭ ਲੋਕਾਂ ਨੂੰ ਲੱਗਦਾ ਸੀ ਕਿ ਜਦੋਂ ਵੀ ਸੀਨੀਅਰ ਜਿਹੜਾ ਵਿੱਤ ਮੰਤਰੀ ਆ, ਉਹਦਾ ਅਹੁਦਾ ਖਾਲੀ ਹੋਇਆ ਤਾਂ ਉਹ ਨਿਕੋਲੈਸ ਫੋਕੇ ਨੂੰ ਮਿਲੇਗਾ, ਅਤੇ ਨਿਕੋਲੈਸ ਫੋਕੇ ਨੂੰ ਵੀ ਇਹੀ ਲੱਗਦਾ ਸੀ। ਪਰ ਸੋਲਾਂ ਸੌ ਇਕਾਹਠ ਦੇ ਵਿੱਚ ਜਦੋਂ ਸੀਨੀਅਰ ਵਿੱਤ ਮੰਤਰੀ ਦੀ ਮੌਤ ਹੁੰਦੀ ਹੈ ਤਾਂ ਰਾਜੇ ਨੇ ਫੋਕੇ ਨੂੰ ਉਹ ਅਹੁਦਾ ਨਾ ਦੇ ਕੇ ਪੂਰਾ ਅਹੁਦਾ ਹੀ ਖਤਮ ਕਰਤਾ ਵਿੱਤ ਮੰਤਰੀ ਦਾ। ਫੋਕੇ ਨੂੰ ਲੱਗਿਆ ਕਿ ਰਾਜਾ ਨਾਰਾਜ਼ ਹੋ ਗਿਆ। ਉਹਨੇ ਰਾਜੇ ਨੂੰ ਮਨਾਉਣ ਦੀ ਇੱਕ ਤਰਕੀਬ ਸੋਚੀ ਕਿ ਇੱਕ ਬਹੁਤ ਸ਼ਾਨਦਾਰ ਪਾਰਟੀ ਕਰੂੰਗਾ, ਰਾਜੇ ਨੂੰ ਬੁਲਾਊਂਗਾ ਉਹਦੇ ਵਿੱਚ ਅਤੇ ਰਾਜੇ ਦੀ ਵਾਹ ਵਾਹ ਹੋ ਜਾਏਗੀ। ਉਹਨੇ ਇੱਕ ਬਹੁਤ ਵੱਡੀ ਪਾਰਟੀ ਦਾ ਆਪਣੇ ਮਹਿਲ ਦੇ ਵਿੱਚ ਅਰੇਂਜ ਕੀਤਾ। ਬਹਾਨਾ ਮਾਰਿਆ ਕਿ ਮੈਂ ਇਹ ਪਾਰਟੀ ਆਪਣੇ ਮਹਿਲ ਦੀ ਮੁਰੰਮਤ ਪੂਰੀ ਹੋਣ ਦੀ ਖੁਸ਼ੀ 'ਚ ਦੇ ਰਿਹਾ। ਰਾਜਾ ਮੁੱਖ ਮਹਿਮਾਨ ਸੀ, ਪਰ ਅਸਲ 'ਚ ਉਹ ਪਾਰਟੀ ਰਾਜੇ ਦਾ ਸਤਿਕਾਰ ਵਧਾਉਣ ਲਈ ਦੇ ਰਿਹਾ ਸੀ ਕਿ ਰਾਜੇ ਦੀ ਦਿਲ ਦੇ ਵਿੱਚ ਉਹ ਜਗ੍ਹਾ ਬਣਾ ਸਕੇ, ਰਾਜਾ ਉਹ ਤੋਂ ਪ੍ਰਭਾਵਿਤ ਹੋ ਸਕੇ। ਯੂਰਪ ਦੇ ਬਹੁਤ ਪ੍ਰਭਾਵਸ਼ਾਲੀ ਅਤੇ ਬੁੱਧੀਜੀਵ ਲੋਕ ਬੁਲਾਏ ਗਏ। ਸੱਤ ਪ੍ਰਕਾਰ ਦੇ ਭੋਜਨਾਂ ਦਾ ਪ੍ਰਬੰਧ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਕਈ ਭੋਜਨ ਇਹੋ ਜਿਹੇ ਸੀ ਬਹੁਤ ਹੀ ਵਿਲੱਖਣ, ਜਿਹੜੇ ਯੂਰਪ ਦੇ ਬਹੁਤੇ ਲੋਕਾਂ ਨੇ ਨਹੀਂ ਸੀ ਖਾਏ। ਅਤੇ ਮੋਲੀਏ ਨਾਂ ਦੇ ਇੱਕ ਨਾਟਕਕਾਰ ਜਿਹੜਾ ਉਹ ਬਹੁਤ ਹੀ ਪ੍ਰਭਾਵਸ਼ਾਲੀ ਸੀ, ਬਹੁਤ ਹੀ ਮਸ਼ਹੂਰ ਸੀ, ਉਹਨੂੰ ਬੁਲਾਇਆ ਗਿਆ ਨਾਟਕ ਪਲੇ ਕਰਨ ਵਾਸਤੇ। ਜਦੋਂ ਪਾਰਟੀ ਸ਼ੁਰੂ ਹੋਈ, ਰਾਜਾ ਬਹੁਤ ਦੇਖ ਕੇ ਹੈਰਾਨ ਹੋਇਆ ਵੀ ਇੰਨੀ ਸ਼ਾਨਦਾਰ ਪਾਰਟੀ ਸੀ। ਭੋਜਨ ਖਾਣ ਤੋਂ ਬਾਅਦ 'ਚ ਜਿਹੜੇ ਸਾਰੇ ਗੈਸਟ ਸੀ ਉਹਨਾਂ ਨੂੰ ਇੱਕ ਬਗੀਚੇ ਦੇ ਵਿੱਚ ਦੀ ਲਗਾ ਲਿਜਾਇਆ ਗਿਆ ਵੋਕ ਦੇ ਉੱਤੇ, ਫਿਰ ਆਤਿਸ਼ਬਾਜ਼ੀ ਕੀਤੀ ਗਈ ਅਤੇ ਫਿਰ ਫੋਲੀਏ ਦਾ ਨਾਟਕ ਦੇਖਿਆ। ਪਾਰਟੀ ਖਤਮ ਹੋਈ ਕਿ ਹਰ ਵਾਰ ਜਿਹੜਾ ਹਰ ਇੱਕ ਬੰਦਾ ਸੀ ਉਹਦੇ ਮੂੰਹ ਦੇ ਉੱਤੇ ਫੋਕੇ ਦੀ ਪਾਰਟੀ ਦੀ ਪ੍ਰਸ਼ੰਸਾ ਸੀ ਕਿ ਪਾਰਟੀ ਐਸੀ ਜ਼ਿੰਦਗੀ 'ਚ ਕਦੇ ਨਹੀਂ ਵੇਖੀ। ਸਭ ਖੁਸ਼ ਸੀ, ਪਰ ਦੂਜੇ ਦਿਨ ਰਾਜੇ ਦੇ ਇੱਕ ਮੇਨ ਸਿਪਾਹੀ ਨੇ ਆ ਕੇ ਫੋਕੇ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹਨੂੰ ਜੇਲ੍ਹ 'ਚ ਲਿਜਾਇਆ ਗਿਆ। ਜੇਲ੍ਹ 'ਚ ਲਿਜਾ ਕੇ ਉਹਦੇ ਉੱਤੇ ਇਲਜ਼ਾਮ ਲਾਏ ਗਏ ਕਿ ਇਹਨੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਚੋਰੀ ਕੀਤੀ ਹੈ। ਇਹ ਸਾਰੇ ਇਲਜ਼ਾਮ ਰਾਜੇ ਦੇ ਕਹਿਣ 'ਤੇ ਲਗਾਏ ਗਏ ਸੀ ਅਤੇ ਫਿਰ ਫੋਕੇ ਨੂੰ ਗ੍ਰਿਫਤਾਰ ਕਰਕੇ ਦੂਰ ਦੁਰਾਡੇ ਕਿਸੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ, ਜਿੱਥੇ ਉਹਨੇ ਜ਼ਿੰਦਗੀ ਦੇ ਆਖਰੀ ਵੀਹ ਸਾਲ ਜੇਲ੍ਹ 'ਚ ਗੁਜ਼ਾਰੇ। ਰਾਜਾ ਲੂਇਸ ਬਹੁਤ ਹੀ ਘਮੰਡੀ ਸੀ।
ਉਹਨੇ ਉੱਤੋਂ ਉਹਦੇ ਕੋਲੋਂ ਕੋਈ ਵੀ ਆਪਣੇ ਤੋਂ ਸ਼ਾਨਦਾਰ ਬੰਦਾ ਦੇਖਿਆ ਨਹੀਂ ਸੀ ਜਾਂਦਾ। ਜਦੋਂ ਉਹਨੇ ਵੇਖਿਆ ਕਿ ਮੇਰੀ ਪਾਰਟੀ ਨੂੰ ਛੱਡ ਕੇ ਫੋਕੇ ਦੀ ਪਾਰਟੀ ਦੀ ਪ੍ਰਸ਼ੰਸਾ ਹੋ ਰਹੀ ਹੈ, ਤਾਂ ਉਹ ਤੋਂ ਜਰਿਆ ਨਹੀਂ ਗਿਆ, ਤਾਂ ਉਹਨੇ ਉਹਨੂੰ ਖਤਮ ਕਰਾ ਦਿੱਤਾ। ਹੁਣ ਸਿੱਖਿਆ ਕੀ ਮਿਲਦੀ ਹੈ? ਸਿੱਖਿਆ ਇਹ ਮਿਲਦੀ ਹੈ ਕਿ ਆਪਣੇ ਆਲੇ ਦੁਆਲੇ ਜਿਹੜੇ ਰਸੂਖਵਾਰ ਲੋਕ ਨੇ, ਜਿਹੜੇ ਤਾਕਤਵਰ ਲੋਕ ਨੇ, ਉਹਨਾਂ ਤੋਂ ਕੋਈ ਉੱਚਾ ਉੱਡਦਾ ਵੇਖਿਆ ਨਹੀਂ ਜਾਂਦਾ। ਜਿੰਨੀ ਦੇਰ ਤੁਹਾਡੇ ਕੋਲੇ ਉਨੀ ਤਾਕਤ ਨਹੀਂ ਹੈ ਕਿ ਤੁਸੀਂ ਉਹਦੇ ਨਾਲ ਲੜ ਸਕੋ, ਉਨੀ ਦੇਰ ਆਪਣੀ ਤਾਕਤ ਦਾ ਮੁਜ਼ਾਹਰਾ ਕਦੇ ਨਾ ਕਰੋ। ਈਵਨ ਕਿ ਕਿਸੇ ਨੂੰ ਖੁਸ਼ ਕਰਨ ਲਈ ਵੀ ਆਪਣੀ ਪ੍ਰਸ਼ੰਸਾ ਕਦੇ ਨਾ ਜਿੱਤੋ, ਆਪਣੀਆਂ ਖੂਬੀਆਂ ਦਾ ਪ੍ਰਦਰਸ਼ਨ ਕਦੇ ਨਾ ਕਰੋ, ਆਪਣੀ ਸਕਸੈਸ ਬਾਰੇ ਉਨੀ ਦੇਰ ਕਿਸੇ ਨੂੰ ਨਾ ਦੱਸੋ ਜਿੰਨੀ ਦੇਰ ਤੁਸੀਂ ਇਸ ਦੇ ਯੋਗ ਨਹੀਂ ਹੈਗੇ। ਇਹਨੂੰ ਕਹਿੰਦੇ ਕਿ ਨੈਵਰ ਆਊਟਸ਼ਾਈਨ ਦਾ ਮਾਸਟਰ। ਜਿਹੜਾ ਹੁਣ ਸਮੇਂ ਦਾ ਮਾਸਟਰ ਆ, ਸਮੇਂ ਦਾ, ਜਿਵੇਂ ਕਹਿ ਲਈਏ ਸਮੇਂ ਦਾ ਰਾਜਾ, ਤਾਕਤਵਰ ਇਨਸਾਨ ਹੈਗਾ, ਉਹਦੀ ਆਊਟ ਆਊਟਸ਼ਾਈਨ ਆਪਣੀ ਕਦੇ ਨਹੀਂ ਝੱਲਦਾ, ਕਦੇ ਨਹੀਂ ਉਹ ਦੇਖ ਕੇ ਜਰਦਾ ਕਿ ਮੈਨੂੰ ਕਿਸੇ ਨੇ ਆਊਟਸ਼ਾਈਨ ਕਰਤਾ। ਧਿਆਨ ਰੱਖੋ ਇਸ ਚੀਜ਼ਾਂ ਦਾ, ਕਿਉਂਕਿ ਉਹ ਤੁਹਾਡੀ ਸਕਸੈਸ ਦੇ ਵਿੱਚ ਰੁਕਾਵਟ ਬਣ ਸਕਦੀ ਹੈ, ਤੁਹਾਨੂੰ ਇਹਦਾ ਨੁਕਸਾਨ ਹੋ ਸਕਦਾ। ਮੈਨੂੰ ਇਹ ਕਹਾਣੀ ਬਹੁਤ ਸੋਹਣੀ ਲੱਗੀ ਅਤੇ ਆਪਾਂ ਮਿਲਦੇ ਹਾਂ ਅਗਲੀ ਕਹਾਣੀ ਦੇ ਵਿੱਚ ਅਗਲੇ ਹਫਤੇ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਅਤੇ ਤੁਸੀਂ ਵੇਖ ਰਹੇ ਹੋ ਜੇ Jdhaliwal Talks. ਜੇ ਤੁਹਾਨੂੰ ਮੇਰੀ ਸਟੋਰੀਜ਼ ਪਸੰਦ ਆਉਂਦੀਆਂ ਨੇ, ਜੇ Jdhaliwal Talks ਨੂੰ ਫੋਲੋ ਕਰ ਸਕਦੇ ਹੋ YouTube, Instagram, TikTok ਦੇ ਉੱਤੇ ਅਤੇ Facebook 'ਤੇ। ਅਤੇ ਆਪਾਂ ਲੈ ਕੇ ਆਵਾਂਗੇ ਇੱਕ ਅਗਲੀ ਕਹਾਣੀ ਅਗਲੇ ਐਤਵਾਰ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਹਫਤੇ।